ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Tak ਤੇ ਮੇਰਾ ਨਾਮ ਹੈ ਇਸ਼ਿਤਾ ਰਾਠੌਰ। ਜਲੰਧਰ 'ਚ ਅੱਜ ਵੱਡਾ ਧਮਾਕਾ ਹੋਇਆ। ਜੀ ਹਾਂ, ਜਲੰਧਰ ਦੇ Santokhpura ਤੋਂ ਵੱਡੀ ਖਬਰ ਆਈ ਹੈ, ਜਿੱਥੇ ਇੱਕ ਕਬਾੜੀਏ ਦੇ ਗੋਦਾਮ 'ਚ ਜਿਹੜਾ ਹੈਗਾ ਵੱਡਾ Blast ਹੋਇਆ। ਹਜੇ ਸਾਫ਼ ਨਹੀਂ ਹੋਇਆ ਕਿ Blast ਕਿਸ ਚੀਜ਼ ਦੇ ਕਾਰਨ ਹੋਇਆ ਹੈ, ਲੇਕਿਨ ਇਹ ਵੱਡੀ ਖਬਰ ਜ਼ਰੂਰ ਆਈ ਹੈ। ਜਲੰਧਰ ਦੇ ਸੰਤੋਖਪੁਰੇ 'ਚ ਵੱਡਾ Blast ਹੋਇਆ, ਜਿਸ ਦੀਆਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਜਿਸ 'ਚ ਜਾਣਕਾਰੀ ਮੁਤਾਬਕ ਇੱਕ ਸ਼ਖਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਦੋ ਲੋਕ ਇਸ Blast 'ਚ ਜ਼ਖਮੀ ਹੋਏ ਹੈ, ਜਿਨ੍ਹਾਂ ਨੂੰ ਮੌਕੇ ਤੇ ਹੀ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿਨ੍ਹਾਂ ਦਾ ਉੱਥੇ ਇਲਾਜ ਚੱਲ ਰਿਹਾ, ਲੇਕਿਨ ਉਹ ਵੀ ਦੋਨੋਂ ਹਜੇ ਗੰਭੀਰ ਦੱਸੇ ਜਾਣੇ। ਇਹ Blast ਕਿਸ ਚੀਜ਼ ਦੇ ਨਾਲ ਹੋਇਆ, ਇਹ ਹਜੇ ਨਹੀਂ ਸਾਫ਼ ਹੋਇਆ। ਮੌਕੇ ਤੇ ਪੁਲਿਸ ਪਹੁੰਚਦੀ ਹੈ, ਫੋਰੈਂਸਿਕ ਟੀਮ ਜੋ ਹੈਗੀ ਆ ਮੌਕੇ ਤੇ ਹੁਣ ਪਹੁੰਚੀ ਹੈ ਤੇ ਜਾਂਚ ਕਰ ਰਹੀ ਹੈ। ਹਜੇ ਸਾਫ਼ ਨਹੀਂ ਹੋਇਆ, ਲੇਕਿਨ ਇਹ ਵੱਡੀ ਖਬਰ ਅੱਜ ਜਲੰਧਰ ਤੋਂ ਸਾਹਮਣੇ ਆਈ ਹੈ। ਤਕਰੀਬਨ 11 ਵਜੇ ਦੇ ਕਰੀਬ ਅੱਜ ਜਲੰਧਰ ਦੇ ਸੰਤੋਖਪੁਰੇ 'ਚ ਵੱਡਾ Blast ਹੋਇਆ। ਇੱਕ ਕਬਾੜੀਏ ਦਾ ਗੋਦਾਮ ਆ, ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ, ਤੇ ਉਸ 'ਚ ਇੱਕ ਸ਼ਖਸ ਦੀ ਜਿਹੜਾ ਹੈਗਾ, ਜਿਹੜਾ ਉੱਥੇ ਵਰਕਰ ਯਾਨੀ ਕਿ ਉਹ ਗੋਦਾਮ 'ਚ ਜਿਹੜਾ ਬੰਦਾ ਕੰਮ ਕਰਦਾ ਸੀ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਜਿਹੜੀ ਤਸਵੀਰਾਂ ਵਾ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ। ਇੰਨੀ ਬੁਰੀ ਤਰ੍ਹਾਂ ਜਿਹੜਾ ਹੈਗਾ ਇਸ ਸ਼ਖਸ ਦੀ ਮੌਤ ਹੋਈ ਆ, ਪੂਰੀ ਬਾਡੀ ਦੇ ਜਿਹੜੇ ਹੈਗੇ ਚਿੱਥੜੇ ਪੂਰੇ ਦੇ ਉੱਡ ਗਏ ਨੇ। ਤਸਵੀਰਾਂ ਇਹੋ ਜਿਹੀ ਵਿਚਲਿਤ ਕਰਨ ਵਾਲੀਆਂ ਕਿ ਅਸੀਂ ਤੁਹਾਨੂੰ ਨਹੀਂ ਦਿਖਾ ਰਹੇ, ਤਈ ਅਸੀਂ ਬਲਰ ਕੀਤੀਆਂ ਹੋਈਆਂ, ਲੇਕਿਨ ਇਹੋ ਜਿਹਾ ਇੰਨਾ ਵੱਡਾ ਇਸ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਖਤਰਨਾਕ ਤੇ ਵੱਡਾ ਜਿਹੜਾ ਇਹ Blast ਇਸ ਕਬਾੜ ਦੇ ਗੋਦਾਮ 'ਚ ਹੋਇਆ, ਕਿਉਂਕਿ ਇਹ ਜਿਹੜਾ ਸ਼ਖਸ ਹੈਗਾ ਜਿਸ ਦੀ ਮੌਤ ਹੋਈ ਹੈ, ਇਸ ਦੀਆਂ ਜਿਹੜੀ ਡੈੱਡ ਬੋਡੀ ਹੈ, ਜਿਹੜੇ ਆਪਾਂ ਕਹਿ ਸਕਦੇ ਹਾਂ, ਇਸ ਦਾ ਪੂਰਾ ਜਿਹੜਾ ਸਿਰ ਹੈਗਾ ਧੜ ਤੋਂ ਅਲੱਗ ਹੋ ਗਿਆ, ਪੂਰੀ ਬਾਡੀ ਦੇ ਚਿੱਥੜੇ ਉੱਡ ਗਏ। ਇੰਨੀਆਂ ਵਿਚਲਿਤ ਕਰਨ ਵਾਲੀਆਂ ਤਸਵੀਰਾਂ ਤੁਸੀਂ ਅਸੀਂ ਇਹਨੂੰ ਬਲਰ ਕੀਤਾ ਹੋਇਆ, ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ। ਇਸ ਤੋਂ ਅੰਦਾਜ਼ਾ ਲਗਾਇਆ ਸਕਦਾ ਕਿ Blast ਕਿੰਨਾ ਹੀ ਜ਼ੋਰਦਾਰ ਤੇ ਖਤਰਨਾਕ ਹੋਇਆ ਇਸ ਦੇ ਜਿਸ ਇਸ ਦੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ ਜਿਹੜਾ ਸ਼ਖਸ ਹੈ ਇਹ ਸੰਤੋਖਪੁਰੇ ਦਾ ਰਹਿਣ ਵਾਲਾ ਰਾਜਿੰਦਰ ਵਜੋਂ ਹੋਈ ਹੈ ਤੇ ਲੇਕਿਨ ਹਜੇ ਵੀ ਇਹ ਸਾਫ਼ ਨਹੀਂ ਹੋਇਆ। ਉੱਥੇ ਜਦੋਂ ਮੌਕੇ ਤੇ ਪੁਲਿਸ ਪਹੁੰਚਦੀ ਹੈ, ਆਸ-ਪਾਸ ਦੇ ਲੋਕ ਜਿਹੜੇ ਹੈਗੇ ਨੇ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ Blast ਇੰਨਾ ਜ਼ੋਰਦਾਰ ਸੀ ਕਿ ਜਿਹੜਾ ਆਸ-ਪਾਸ ਦਾ ਜਿਹੜਾ ਇਲਾਕਾ ਹੈਗਾ ਜਿੱਥੇ ਲੋਕ ਰਹਿੰਦੇ ਨੇ, Blast ਦੀ ਆਵਾਜ਼ ਦੇ ਲੋਕ ਇਕੱਠੇ ਹੋ ਗਏ, ਸ਼ੋਰ ਮਚ ਗਿਆ ਤੇ ਸਾਰੇ ਉੱਥੇ ਮੌਕੇ ਤੇ ਪਹੁੰਚਦੇ ਨੇ। ਜਿਹੜੇ ਆਸ-ਪਾਸ ਦਾ ਜਿਹੜਾ ਇਲਾਕਾ, ਜਿਹੜੇ ਘਰ ਦੇ ਨੇ, ਘਰ ਦੀ ਖਿੜਕੀਆਂ ਤੱਕ ਜਿਹੜੀਆਂ ਹੈਗੀਆਂ ਉਹ ਟੁੱਟ ਗਈਆਂ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਇਹ ਘਰ ਦੀਆਂ ਖਿੜਕੀਆਂ ਨੇ ਉੱਥੇ ਦੀਆਂ, ਜਿਹੜੀ ਇਹ Blast ਦੇ ਕਾਰਨ ਇੰਨਾ ਜ਼ੋਰਦਾਰ ਇਹ Blast ਸੀ ਕਿ ਖਿੜਕੀਆਂ ਤੱਕ ਟੁੱਟ ਗਈਆਂ ਤੇ ਆਸ-ਪਾਸ ਦਾ ਜਿਹੜਾ ਘਰ ਸੀ ਉਹਨਾਂ ਦੀ ਕੰਧਾਂ ਤੱਕ ਹਿੱਲੀਆਂ। ਤੇ ਉਸ ਤੋਂ ਬਾਅਦ ਜਿਹੜਾ ਜਿੱਥੇ ਉਹ ਲੋਕ ਨੇ ਉਹਨਾਂ ਨੇ ਵੀ ਇਹ ਗੱਲ ਦੱਸੀ ਕਿ 1 ਕਿਲੋਮੀਟਰ ਦੂਰ ਤੱਕ ਇਸ Blast ਦੀ ਆਵਾਜ਼ ਪਹੁੰਚੀ, ਯਾਨੀ ਕਿ ਇੰਨਾ ਜ਼ੋਰਦਾਰ ਇਹ Blast ਸੀ। ਉੱਥੇ ਪਹੁੰਚੇ ਪੁਲਿਸ ਤੋਂ ਸੁਣੋ ਇਹ ਪੂਰੀ ਜਾਣਕਾਰੀ।
ਹਾਂ ਸਰ, ਕੀ ਮਾਮਲਾ ਕੀ ਹੈ, ਕਿੱਥੇ ਦੀ ਇਹ ਘਟਨਾ ਹੈ?
ਹਾਂ, ਸੰਤੋਖਪੁਰੇ ਵਿੱਚ ਨੀਵੀਂ ਆਬਾਦੀ, ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕਬਾੜ ਵਾਲੀ ਜਿਹੜੀ ਹੈਗੀ ਹੈ ਕੋਈ ਫੈਕਟਰੀ ਟਾਈਪ ਹੈ, ਉੱਥੇ Blast ਹੋਇਆ ਹੈ।
ਮੈਂ ਇਮੀਡੀਏਟਲੀ ਮੌਕੇ 'ਤੇ ਪਹੁੰਚਿਆ ਹਾਂ। ਹੁਣ ਫੋਰੈਂਸਿਕ ਟੀਮ ਨੂੰ ਕਾਲ ਕੀਤੀ ਹੈ, ਆਪਾਂ ਬਲਾਸਟ ਦਾ ਕਾਰਨ ਜਾਣ ਲੈਂਦੇ ਹਾਂ ਕੀ ਹੈਗਾ ਆ। ਇਹਦੇ ਵਿੱਚ ਔਨ the spot ਇੱਕ ਜਣੇ ਦੀ ਡੈਥ ਹੋ ਗਈ ਹੈ, ਦੋ ਇੰਜਰਡ ਸੀ, ਉਹਨਾਂ ਨੂੰ ਹਸਪੀਟਲ ਲੈ ਗਏ ਆ।
ਜੀ। ਸਰ, ਇਹ ਬਲਾਸਟ ਕਿਹੜਾ ਹੋਇਆ? ਸਿਲੰਡਰ ਦਾ ਬਲਾਸਟ ਹੈ? ਕਿੱਦਾਂ ਦਾ ਬਲਾਸਟ ਹੋਇਆ? ਉਹ ਲੱਗਦਾ ਨਹੀਂ ਹੈ ਸਿਲੰਡਰ ਦਾ ਕਿਹੜਾ ਬਲਾਸਟ ਹੋਇਆ ਹੈ।
ਨਹੀਂ ਜੀ, ਔਨ the spot ਇੱਦਾਂ ਦਾ ਦੱਸਣਾ ਕੋਈ ਨਹੀਂ ਹੈਗਾ।
ਜੀ।
ਆਪਾਂ ਇੱਕ ਵਾਰੀ ਚੈੱਕ ਕਰਾਉਣੇ, ਉਸੇ ਕਰਕੇ ਫੋਰੈਂਸਿਕ ਟੀਮ ਬੁਲਾਈ ਹੈ ਇੱਥੇ।
ਤੇ ਸਰ, ਆਸੇ-ਪਾਸੇ ਸਕੂਲ ਹੈਗਾ, ਆਸੇ-ਪਾਸੇ ਮੁਹੱਲਾ ਵੀ ਹੈਗਾ, ਕਿੱਦਾਂ ਬਲਾਸਟ ਹੁੰਦਾ ਸਕੂਲ ਦੇ ਸ਼ੀਸ਼ੇ ਵੀ ਟੁੱਟ ਜਾਂਦੇ ਨੇ। ਅੱਜ ਸੰਡੇ ਕਾਰਨ ਕਿਹੜੇ ਬੱਚੇ ਨਹੀਂ ਆਏ ਤੇ ਬਾਈ ਚਾਂਸ ਸਕੂਲ ਚੱਲਦਾ ਹੁੰਦਾ ਤੇ ਕਿੰਨੀ ਭਾਜੜ ਦੌੜ ਕਿਹੜੀ ਇਸ ਦੇ ਉੱਤੇ ਪੈ ਜਾਣੀ ਸੀ?
ਨਹੀਂ, ਚਲੋ ਚੈੱਕ ਕਰਵਾਉਂਦੇ ਹਾਂ ਕੀ ਹੈਗਾ, ਕੀ ਕਾਰਨ ਕੀ ਹੈ, ਉਹ ਵੈਰੀਫਾਈ ਕਰਦੇ ਹਾਂ ਆਪਾਂ।
ਜੀ। ਸਰ, ਜਿਹਦੀ ਡੈਥ।
ਤਾਂ ਸੁਣਿਆ ਤੁਸੀਂ ਸਾਫ਼ ਤੌਰ ਤੇ ਪੁਲਿਸ ਨੇ ਕਿਹਾ ਕਿ ਅਸੀਂ ਪਹੁੰਚੇ ਹਾਂ, ਹੁਣ ਫੋਰੈਂਸਿਕ ਟੀਮ ਮਾਮਲੇ ਦੀ ਜਾਂਚ ਕਰੇਗੀ ਤੇ ਉਸ ਤੋਂ ਬਾਅਦ ਹੀ ਸਾਫ਼ ਹੋ ਪਾਏਗਾ ਕਿ ਆਖਿਰਕਾਰ ਇਹ ਬਲਾਸਟ ਕਿਸ ਕਾਰਨ ਹੋਇਆ। ਲੇਕਿਨ ਉੱਥੇ ਦੇ ਲੋਕਾਂ ਦੀ ਗੱਲ ਕਰੀਏ ਤੇ ਉੱਥੇ ਦੇ ਕਾਉਂਸਲਰ ਵੀ ਮੌਕੇ ਤੇ ਪਹੁੰਚੇ ਤੇ ਉਹਨਾਂ ਵੱਲੋਂ ਵੀ ਵੱਡੇ ਆਰੋਪ ਲਗਾਏ ਗਏ ਕਿ ਇੱਥੇ ਜਿਹੜਾ ਫੈਕਟਰੀ ਹੈਗੀ ਆ ਕਬਾੜੀ ਦੇ, ਇੱਥੇ ਕੰਮ ਚੱਲ ਰਿਹਾ ਸੀਗਾ, ਲੇਕਿਨ ਇੱਥੇ ਸਾਨੂੰ ਇਹ ਨਹੀਂ ਪਤਾ, ਕੋਈ ਵੀ ਚੀਜ਼ ਹੋ ਸਕਦੀ, ਕਿਉਂਕਿ ਵੱਡੇ ਗੱਲ ਕਹੀ ਜਾ ਰਹੀ। ਲੋਕ ਵੀ ਜਿਹੜੇ ਉੱਥੇ ਪਹੁੰਚੇ ਉਹਨਾਂ ਨੇ ਕਿਹਾ, ਕਾਉਂਸਲਰ ਵੱਲੋਂ ਵੀ ਗੱਲ ਕਹੀ ਗਈ, 1 ਕਿਲੋਮੀਟਰ ਉਹਨਾਂ ਦਾ ਘਰ ਦੂਰ ਹੈ ਤੇ 1 ਕਿਲੋਮੀਟਰ ਦੂਰ ਤੱਕ ਜਿਹੜੇ ਬਲਾਸਟ ਦੀ ਆਵਾਜ਼ ਸੀ ਪਹੁੰਚੀ ਸੀ। ਇਸ ਤੋਂ ਅੰਦਾਜ਼ਾ ਲੱਗ ਸਕਦਾ ਹੈ ਕਿ ਬਲਾਸਟ ਕਿੰਨਾ ਜ਼ੋਰਦਾਰ ਸੀ। ਪੂਰਾ ਸੁਣੋ ਕਾਉਂਸਲਰ ਨੇ ਕੀ ਕੁਝ ਕਿਹਾ।
ਹਾਂਜੀ, ਕੀ ਨਾਮ ਤੁਹਾਡਾ?
Rajesh Thakur, councillor, ward number 36।
ਅੱਛਾ, ਕਿਵੇਂ ਇਹ ਹਾਦਸਾ ਕਿਵੇਂ ਹੋਇਆ?
ਸਰ, ਇਹ ਹਾਦਸਾ ਕੋਈ 11 ਵਜੇ ਦੇ ਕਰੀਬ ਇੱਕ ਮੈਨੂੰ ਕਾਲ ਆਈ ਹੈ।
ਹੂੰ।
ਇਲਾਕਾ ਨਿਵਾਸੀਆਂ ਨੇ ਮੈਨੂੰ ਕਾਲ ਕੀਤੀ ਕਿ ਇੱਥੇ ਕੋਈ ਬਲਾਸਟ ਹੋਇਆ।
ਹੂੰ।
ਬਲਾਸਟ ਦੀ ਆਵਾਜ਼ ਤਾਂ ਮੇਰਾ 1 ਕਿਲੋਮੀਟਰ ਦੂਰ ਘਰ ਹੈ ਇੱਥੋਂ, ਉੱਥੇ ਵੀ ਆਵਾਜ਼ ਸੁਣਾਈ ਦਿੱਤੀ ਹੈ, ਬਟ ਜਦੋਂ ਇੱਥੇ ਆ ਕੇ ਦੇਖਿਆ ਤੇ ਬਹੁਤ ਮੰਜ਼ਰ ਖਰਾਬ ਸੀਗਾ ਇੱਥੇ ਦਾ, ਦੇਖਿਆ ਨਹੀਂ ਜਾ ਰਿਹਾ ਸੀਗਾ, ਕਿਉਂਕਿ ਇੱਕ ਕੈਜੂਅਲਟੀ ਹੋ ਗਈ ਹੈ ਤੇ ਪਲੱਸ ਦੋ ਜਿਹੜੇ ਬੰਦੇ ਸੀ ਉਹਨਾਂ ਦੀ ਹਾਲਤ ਜ਼ਿਆਦਾ ਗੰਭੀਰ ਹੈ, ਉਹਨਾਂ ਨੂੰ ਇਲਾਜ ਲਈ ਭੇਜ ਦਿੱਤਾ ਗਿਆ ਨੇੜੇ ਦੇ ਹਸਪੀਟਲ ਦੇ ਵਿੱਚ।
ਹੂੰ। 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 ਅੱਛਾ। ਹੂੰ। ਹੂੰ।
ਬਾਕੀ ਐਂਬੂਲੈਂਸ ਆਈ ਹੈ, ਫੋਰੈਂਸਿਕ ਟੀਮ ਦੀ ਡਿਮਾਂਡ ਕਰ ਦਿੱਤੀ ਗਈ ਹੈ।
ਹੂੰ।
ਐਸਐਚਓ ਸਾਹਿਬ, ਪ੍ਰਸ਼ਾਸਨ ਸਾਰਾ ਮੌਕੇ ਤੇ, ਤੇ ਕੋਸ਼ਿਸ਼ ਹੈ ਸਾਡੀ ਉਹਨਾਂ ਦੀ ਜਾਨ ਜਿਹੜੀ ਬਚ ਸਕੇ, ਉਹਨਾਂ ਵੱਲ ਲੱਗੇ ਹੋਏ।
ਹੂੰ। ਹੂੰ। ਅੱਛਾ, ਕੌਣ ਹੈ ਜਿਸ ਦੀ ਮੌਤ ਹੋਈ ਹੈ ਤੇ ਦੋ ਬੰਦੇ ਕੌਣ ਨੇ?
ਇੰਦਰ ਨਾਮ ਦੱਸਿਆ ਜਾ ਰਿਹਾ ਜੀ, ਦੱਸਣ ਦੇ ਮੁਤਾਬਿਕ ਇੰਦਰ ਨਾਮ ਹੈਗਾ।
ਹੂੰ। ਅੱਛਾ।
ਇਹ ਕਬਾੜ ਦਾ ਕੰਮ ਕਰਦੇ ਸੀ, ਪ੍ਰਵਾਸੀ ਲੋਕ ਨੇ, ਤੇ ਦੋ ਬੰਦੇ ਜਿਹੜੇ ਸੀ ਉਹ ਵੀ ਇਹਦੇ ਸਾਥੀ ਨੇ।
ਹੂੰ। ਅੱਛਾ, ਬਲਾਸਟ ਕਿਉਂ ਹੋਇਆ ਹੈ? ਸਿਲੰਡਰ ਹੋਇਆ, ਕੀ ਹੋਇਆ ਇਹ?
ਇਹ ਹਾਲੇ ਜੀ ਇਸੇ ਕਰਕੇ ਪ੍ਰਸ਼ਾਸਨ ਟੀਮ ਮੰਗਾਈ ਆਪਾਂ।
ਹੂੰ।
ਮੈਂ ਉਹਨਾਂ ਨਾਲ ਗੱਲ ਕਰਕੇ ਐਸਐਚਓ ਸਾਹਿਬ ਨਾਲ ਗੱਲ ਕੀਤੀ ਆ, ਇਹਦੀ ਫੋਰੈਂਸਿਕ ਟੀਮ ਦੀ ਡਿਮਾਂਡ ਰੱਖੀ ਔਰ ਆ ਰਹੀ ਜਲਦੀ, ਆਪਾਂ ਤੁਹਾਨੂੰ ਸਾਰੇ ਇਸ ਚੀਜ਼ ਨੂੰ ਕਲੀਅਰ ਕਰ ਦਾਂਗੇ।
ਹੂੰ। ਅੱਛਾ, ਇਹ ਇੱਕ ਪੂਰਾ ਮਤਲਬ ਜੇ ਰੈਜ਼ੀਡੈਂਸ਼ੀਅਲ ਏਰੀਆ ਹੈ, ਉਸ ਜਗ੍ਹਾ ਦੇ ਉੱਪਰ ਇਸ ਤਰੀਕੇ ਦੇ ਨਾਲ ਕੁਝ।
ਸਰ, ਇਹ ਤਾਂ ਇਲਾਕੇ ਦੇ ਜਿਹੜੇ ਸਾਹਮਣੇ ਘਰ ਉਹਨਾਂ ਨੂੰ ਵੀ ਨਹੀਂ ਪਤਾ ਲੱਗਣ ਦਿੰਦੇ ਵੀ ਅੰਦਰ ਹੋ ਕੀ ਰਿਹਾ। ਛੋਟੇ ਹਾਥੀ 'ਚ ਮਾਲ ਆ ਰਿਹਾ, ਮੇਰੇ ਨਾਲ ਆ ਲੋਕ ਖੜੇ ਨੇ, 100-100 ਮੀਟਰ ਦੇ ਘਰ ਹੈ ਜੀ। ਇਹ ਕਹਿੰਦੇ ਅਸੀਂ ਅੱਜ ਦਰਵਾਜ਼ਾ ਖੁੱਲ੍ਹਾ ਦੇਖਿਆ ਤੇ ਪਤਾ ਲੱਗਾ ਇਹ ਕੁਛ ਅੰਦਰ ਹੈਗਾ।
ਹੂੰ। ਅੱਛਾ।
ਇਹ ਛੋਟੇ ਹਾਥੀ ਸਮਾਨ ਲਿਆਣਾ, ਅੰਦਰ ਦੇਖੋ ਖੁੱਲੀ ਜਗ੍ਹਾ, ਚਾਰ ਦੀਵਾਰੀ ਬਾਹਰ ਹੈਗੀ ਆ।
ਹੂੰ।
ਇਹ ਕਰ ਰਹੇ ਇਹ ਚੀਜ਼ ਬਿਲਕੁਲ ਇਲਾਕਾ ਨਿਵਾਸੀਆਂ ਨਾਲ ਕਰਕੇ ਔਰ ਪ੍ਰਸ਼ਾਸਨ ਨਾਲ ਗੱਲ ਕਰਕੇ ਬਰਦਾਸ਼ਤ ਨਹੀਂ ਕੀਤੀ ਜਾਏਗੀ ਇਸ ਚੀਜ਼ ਦਾ, ਆਪਾਂ ਪ੍ਰੋਪਰ ਬਣਦੀ ਕਾਰਵਾਈ ਕਰਾਵਾਂਗੇ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਸਰ ਆਈ ਹੈ, ਜਿੱਦਾਂ ਉਹਨਾਂ ਨੇ ਦੇਖਿਆ, ਇੱਕ ਤਾਂ ਜਿਹੜਾ ਐਂਬੂਲੈਂਸ ਦੀ ਕਾਲ ਕਰਕੇ ਉਹਨਾਂ ਬੁਲਾਈ ਹੈ, ਬਾਕੀ ਹੁਣ ਫੋਰੈਂਸਿਕ ਟੀਮ ਆ ਰਹੀ ਹੈ, ਉਹਦੀ ਡਿਮਾਂਡ ਕੀਤੀ ਐਸਐਚਓ ਸਾਹਿਬ ਨੇ, ਤੇ ਜੋ ਵੀ ਇਹਦਾ ਨਿਕਲਦਾ ਦੇਖਦੇ ਕੀ ਪ੍ਰੋਬਲਮ ਰਹੀ ਇਹਦੀ।
ਹੂੰ। ਹੂੰ। ਹੂੰ।
ਔਰ ਸਾਡੇ ਕੋਲ ਇਹ ਥੋੜੀ ਜੀ DVR ਮਿਲ ਗਿਆ ਸਾਨੂੰ, ਕੈਮਰੇ ਲੱਗੇ ਹੋਏ ਸੀ, DVR ਤੋਂ ਸਾਨੂੰ ਪੂਰਾ ਕਲੀਅਰ ਹੋ ਜਾਏਗਾ, ਕਿਉਂਕਿ ਸਾਹਮਣੇ ਕੈਮਰੇ ਲੱਗੇ ਨੇ, ਅਗਰ ਚੱਲਦੇ ਹੋਏ ਤੇ ਉਸ ਹਿਸਾਬ ਨਾਲ ਫਿਰ SHO ਸਾਹਿਬ ਉਸ ਨੂੰ।
ਹੂੰ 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 ਹੂੰ।
ਤਾਂ ਸੁਣਿਆ ਤੁਸੀਂ, 1 ਕਿਲੋਮੀਟਰ ਦੂਰ ਤੱਕ ਇਹ ਆਵਾਜ਼ ਗਈ ਹੈ। ਤਾਂ ਉਹਨਾਂ ਨੇ ਕਿਹਾ ਹੁਣ ਮਾਮਲੇ ਦੀ ਜਾਂਚ ਕਰ ਰਹੇ, ਤੇ ਇਸ ਤੋਂ ਨਾਲ ਹੀ ਉੱਥੇ ਮੌਜੂਦ ਜਾਂ ਉੱਥੇ ਪਹੁੰਚੇ ਜਿਹੜੇ ਲੋਕ ਸੀਗੇ, ਉਹਨਾਂ ਨੇ ਸੁਣੋ ਕੀ ਕੁਝ ਕਿਹਾ।
ਭਾਈ, ਕੀ ਨਾਮ ਹੈ ਤੁਹਾਡਾ?
ਜੋਨੀ ਜੀ।
ਜੋਨੀ ਜੀ, ਕਿੱਥੇ ਰਹਿਣ ਵਾਲੇ ਹੋ?
ਮੈਂ ਕਿਸ਼ਨਪੁਰ ਰਹਿੰਦਾ ਜੀ।
ਕਿਸ਼ਨਪੁਰੇ ਦੇ। ਕੀ ਗੱਲਬਾਤ ਕੀ ਹੋਈ ਸੀ?
ਭਾਈ, ਮੈਂ ਇਧਰੋਂ ਆਂਦਾ ਪਿਆ ਸੀਗਾ ਅੰਗੂਰ ਵਾਲੀ ਬੇਲ ਵੱਲੋਂ।
ਅੱਛਾ ਜੀ।
ਆਵਾਜ਼ ਬਹੁਤ ਜ਼ਬਰਦਸਤ ਆਈ।
ਅੱਛਾ ਜੀ।
ਜੋ ਆਵਾਜ਼ ਆਈ ਤਾਂ ਮੈਂ ਪਿਛਲੀ ਗਲੀ 'ਚ ਵੜ ਗਿਆ, ਮੈਂ ਕਿਹਾ ਇੱਥੇ ਨਾ ਕੁਝ ਹੋ ਗਿਆ ਹੋਵੇ। ਉਹ ਫੱਟੇ ਲਾਂਦੇ ਪਏ, ਮੈਂ ਕਿਹਾ ਉਹ ਡਿੱਗੇ ਹੋਣੇ, ਪਰ ਫੱਟੇ ਦੀ ਆਵਾਜ਼ ਨਹੀਂ ਸੀਗੀ, ਇਹ ਆਵਾਜ਼ ਹੀ ਇਦਾਂ ਦੀ ਸੀ ਜਿੱਦਾਂ ਬੰਬ ਹੁੰਦਾ ਪੂਰਾ।
ਅੱਛਾ ਜੀ। ਹਾਂ। ਅੱਛਾ ਜੀ।
ਤੇ ਉਧਰਲੀ ਗਲੀ ਦੇ ਮੁੰਡੇ ਮੇਰੇ ਨਾਲ ਬਹਿ ਕੇ ਇੱਧਰਲੇ ਪਾਸੇ ਆਏ।
ਅੱਛਾ ਜੀ।
ਜਦੋਂ ਆਪਾਂ ਗਲੀ 'ਚ ਆਏ ਤਾਂ ਦੇਖਿਆ ਇੱਥੇ ਤੇ ਰਸ਼ ਪਿਆ ਹੋਇਆ।
ਅੱਛਾ।
ਤੇ ਦੋ ਬੰਦੇ ਇੱਦਾਂ ਹੀ ਪਏ ਹੋਏ ਥੱਲੇ, ਤੇ ਫਿਰ ਉਹਨਾਂ ਨੂੰ ਭੇਜਿਆ ਆਪਣੀਆਂ ਗੱਡੀਆਂ 'ਚ।
ਹਾਂ।
ਐਂਬੂਲੈਂਸ ਨੂੰ ਕਿੰਨੇ ਚਿਰ ਦਾ ਫੋਨ ਕੀਤਾ।
ਹਾਂ।
ਤੇ ਆਵਾਜ਼ ਇੰਨੀ ਕੁ ਜ਼ਬਰਦਸਤ ਸੀਗੀ।
ਹੂੰ।
ਤੇ ਕਬਾੜ ਦਾ ਕੰਮ ਆ ਇਹ, ਕੋਈ ਸਿਲੰਡਰ ਤੇ ਲੱਗਦਾ ਨਹੀਂ ਹੈਗਾ।
ਹੂੰ।
ਤੇ ਬਲਾਸਟ ਦਾ ਕਬਾੜ ਦੀਆਂ ਚੀਜ਼ਾਂ 'ਚ ਕੋਈ ਪੁਰਾਣਾ ਮਾਲ ਆ ਜਾਂਦਾ, ਬੰਬ ਕੋਈ ਵੀ ਚੀਜ਼ਾਂ ਲਾ ਲਓ, ਰਿਪੇਅਰ ਹੋਣ ਵਾਲਾ ਪਰ ਖਰਾਬ ਜਿਹੜੇ ਫਟ ਰਿਪੇਅਰ ਉਹ ਚੀਜ਼ਾਂ ਹੀ ਇੱਥੇ ਭਾਜੀ।
ਹੂੰ। ਹੂੰ। ਮੌਤ ਵੀ ਹੋਈ ਹੈ?
ਹਾਂਜੀ, ਇੱਕ ਤਾਂ ਭਾਜੀ ਬਿਲਕੁਲ ਚਿੱਥੜੇ ਏਦਾਂ ਉੱਡ ਗਏ, ਉਂਗਲੀ ਅਜੇ ਦੋ ਹੋ ਗਈ ਨਾ, ਆ ਸਕੂਲ ਦੀ ਬੈਕ ਸਾਈਡ ਡਿੱਗੀ ਹੋਈ ਆ ਵਾ।
ਇੱਕ। ਹੂੰ। ਅੱਛਾ।
ਆਹ ਤੁਸੀਂ ਸ਼ੀਸ਼ੇ ਦੇਖੋ।
ਤੇ ਘਾਇਲ ਕਿੰਨੇ ਜਣੇ ਹੋਏ ਨੇ?
ਘਾਜਲ ਭਾਜੀ ਦੋ ਜਣੇ ਹੋਏ ਆ।
ਦੋ ਜਣੇ ਘਾਇਲ ਹੋਏ ਨੇ।
ਦੋ ਜਣੇ ਘਾਜਲ ਹੋਏ, ਇੱਕ ਜਣਾ ਤੇ ਬਿਲਕੁਲ ਹੀ ਫਟ ਹੀ ਗਿਆ ਭਾਜੀ ਪੂਰਾ।
ਤੇ ਕੰਮ ਇਸ ਜਗ੍ਹਾ ਦੇ ਉੱਤੇ ਕਿਸ ਚੀਜ਼ ਦਾ ਹੁੰਦਾ ਸੀਗਾ?
ਕਬਾੜ ਦਾ ਕੰਮ ਆ ਭਾਜੀ ਇਹ।
ਕਬਾੜ ਦੇ ਕੰਮ ਹੁੰਦਾ।
ਹਾਂਜੀ, ਪਤਾ ਹੀ ਨਹੀਂ, ਅੱਜ ਪਤਾ ਲੱਗਾ ਕਬਾੜ ਦਾ ਕੰਮ ਹੁੰਦਾ ਪਿਆ ਇੱਥੇ, ਕਿਸੇ ਨੂੰ ਪਤਾ ਹੀ ਨਹੀਂ ਹੈਗਾ।
ਠੀਕ।
ਤਾਂ ਸੁਣਿਆ ਤੁਸੀਂ, ਸਾਫ਼ ਤੌਰ ਤੇ ਜਿਹੜੇ ਕਾਉਂਸਲਰ ਹੈਗਾ ਉਹ ਬੋਲ ਰਹੇ ਕਿ ਇਹ ਕੋਈ ਲੋਕ ਕਹਿ ਰਹੇ ਕਿ ਸਿਲੰਡਰ ਦੀ ਬਲਾਸਟ ਸੀਗਾ ਤੇ ਕੋਈ ਕਹਿ ਰਿਹਾ ਕੰਪਰੈਸਰ। ਤੇ ਉੱਥੇ ਜਿਹੜਾ ਜਿਸ ਦੀ ਇਹ ਗੋਦਾਮ ਦੀ ਫੈਕਟਰੀ ਸੀ, ਜਵਾਰ ਸ਼ਖਸ ਦੱਸਿਆ ਜਾ ਰਿਹਾ, ਜਿਸ ਦੀ ਐਕਚੁਅਲੀ ਕਬਾੜ ਦਾ ਗੋਦਾਮ ਸੀਗਾ। ਤੇ ਜਾਣਕਾਰੀ ਜੇ ਮੈਂ ਗੱਲ ਕਰਾਂ, ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਜਾਣਕਾਰੀ ਹੈ ਕਿ ਜਿਸ ਸ਼ਖਸ ਦੀ ਮੌਤ ਹੋਈ ਹੈ ਰਾਜਿੰਦਰ ਦੀ, ਉਹ ਉਸ ਗੋਦਾਮ ਫੈਕਟਰੀ ਜਿਹੜਾ ਮਾਲਿਕ ਹੈਗਾ ਉਸ ਦਾ ਹੀ ਭਰਾ ਹੈਗਾ ਵਾ ਰਾਜਿੰਦਰ। ਤੇ ਉਹ ਉਸ ਦੇ ਵੱਲੋਂ ਕਿਹਾ ਗਿਆ, ਜਿਹੜਾ ਜਵਾਰ ਜਿਹੜਾ ਹੈਗਾ ਉਸ ਦਾ ਜਿਹੜਾ ਦੋਸਤ ਹੈਗਾ, ਉਸ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਉਸ ਦਾ ਹੀ ਭਰਾ ਸੀਗਾ ਜਿਸ ਦੀ ਮੌਤ ਹੋਈ ਆ, ਤੇ ਕਿਸੇ ਜਾਂ ਤਾਂ ਕੋਈ ਗੀਜ਼ਰ ਕੰਪਰੈਸਰ ਸੀਗਾ ਜਿਸ ਦੀ ਪਾਈਪ ਫਟੀ। ਲੇਕਿਨ ਇਹ ਵੱਡੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਲੋਕਾਂ ਵੱਲੋਂ ਵੀ ਗੱਲ ਕਹੀ ਗਈ ਕਿ ਆਸ-ਪਾਸ ਦੇ ਜਿਹੜੇ ਘਰ ਸੀਗੇ ਉਹਨਾਂ ਦੀ ਖਿੜਕੀ, ਘਰ ਦੀ ਖਿੜਕੀਆਂ ਤੱਕ ਟੁੱਟ ਗਈਆਂ, ਦੀਵਾਰਾਂ ਹਿੱਲੀਆਂ, 1 ਕਿਲੋਮੀਟਰ 2 ਕਿਲੋਮੀਟਰ ਦੂਰ ਤੱਕ ਆਵਾਜ਼ ਗਈ ਹੈ। ਕਾਉਂਸਲਰ ਵੱਲੋਂ ਵੀ ਗੱਲ ਕਹੀ ਗਈ ਕਿ ਇੰਨਾ ਜ਼ੋਰਦਾਰ ਬਲਾਸਟ, ਜਿਸ ਸ਼ਖਸ ਦੀ ਮੌਤ ਹੋਈ ਹੈ ਉਸ ਦੇ ਚਿੱਥੜੇ ਤੱਕ ਉੱਡ ਗਏ, ਤੇ ਇਹ ਕੋਈ ਛੋਟਾ ਬਲਾਸਟ ਤਾਂ ਨਹੀਂ ਹੋ ਸਕਦਾ। ਕਾਉਂਸਲਰ ਵੱਲੋਂ ਵੀ ਵੱਡੇ ਸਵਾਲ ਚੁੱਕੇ ਗਏ, ਜਾਂ ਤਾਂ ਇੱਥੇ ਗ੍ਰੇਨੇਡ ਸੀਗਾ ਜਾਂ ਇਹ ਕੋਈ ਬੰਬ ਧਮਾਕੇ ਵਰਗਾ ਕੋਈ ਬੰਬ ਵਰਗਾ ਕੋਈ ਪਰਦਾਸੀ ਜਾਂ ਗ੍ਰੇਨੇਡ ਕੁਝ ਸੀਗਾ ਇੱਥੇ, ਉਹ ਜਿਸ ਨੂੰ ਖੋਲਿਆ ਗਿਆ ਜਾਂ ਕੁਝ ਹੋਇਆ ਜਿਸ ਦੇ ਨਾਲ ਇਹ ਬਲਾਸਟ ਹੋਇਆ। ਕਿਉਂਕਿ ਜਿਸ ਸ਼ਖਸ ਦੀ ਮੌਤ ਹੋਈ ਆ ਉਸ ਦੀ ਹਾਲਤ ਵੇਖਦੇ ਹੋਏ ਇਹ ਕੋਈ ਸਿਲੰਡਰ ਬਲਾਸਟ ਤਾਂ ਬਿਲਕੁਲ ਵੀ ਨਹੀਂ ਲੱਗ ਰਿਹਾ। ਇਹ ਬਲਾਸਟ ਇੰਨਾ ਜ਼ੋਰਦਾਰ ਸੀਗਾ। ਫਿਲਹਾਲ ਇਹ ਹੁਣ ਬਲਾਸਟ ਕਿਸ ਚੀਜ਼ ਦੇ ਕਾਰਨ ਹੋਇਆ ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ, ਲੇਕਿਨ ਇਹ ਮੰਦਭਾਗੀ ਘਟਨਾ ਜ਼ਰੂਰ ਅੱਜ ਜਲੰਧਰ ਦੇ Santokhpura 'ਚ ਵਾਪਰੀ ਹੈ, ਜਿਸ 'ਚ ਰਾਜਿੰਦਰ ਨਾਮ ਦੇ ਜਿਹੜੇ ਸ਼ਖਸ ਦੀ ਹੈ ਬਹੁਤ ਹੀ ਖਰਾਬ ਤਰੀਕੇ ਦੇ ਨਾਲ ਜਿਹੜੇ ਉਸਦੀ ਪੂਰੇ ਚਿੱਥੜੇ ਦੇ ਚਿੱਥੜੇ ਉੱਡ ਗਏ ਤੇ ਉਸਦੀ ਮੌਤ ਹੋ ਗਈ ਤੇ ਦੋ ਲੋਕ ਹਜੇ ਵੀ ਜ਼ਖਮੀ ਨੇ ਜਿਨ੍ਹਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ। ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਫੋਰੈਂਸਿਕ ਟੀਮ ਜਿਹੜੀ ਹੈਗੀ ਉਹ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ ਕਿ ਆਖਿਰਕਾਰ ਇਹ ਜ਼ੋਰਦਾਰ ਬਲਾਸਟ ਜਿਹੜਾ ਸੀਗਾ ਕਿਸ ਕਾਰਨ ਹੋਇਆ ਸੀ ਤੇ ਇਸ 'ਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਊਗਾ।